ਫੇਰ ਲੋਕੀ ਕਹਿੰਦੇ ਨੇ ਕਿਹੋ ਜਿਹਾ ਜ਼ਮਾਨਾ ਆ ਗਿਆ ਜੀ, ਬਾਬੇ ਤੇ ਜਾਣ ਵਾਲਿਆਂ ਨੂੰ ਰੋਕ ਲਿਆ। ਆਹ ਵੇਖੋ ਤੁਸੀਂ, ਬਾਬੇ ਤੇ ਜਾਣ ਵਾਲਿਆਂ ਨੂੰ ਰੋਕ ਕਿਉਂ ਲਿਆ? ਔਰ ਇਹ ਤਸਵੀਰਾਂ ਤੁਸੀਂ ਵੇਖੋ ਕਿ ਜੇ ਥਾਣੇਦਾਰ ਸਾਹਿਬ ਨੇ ਜੇ ਆਪਣਾ ਰੋਹਬ ਵਿਖਾਇਆ ਤਾਂ ਕਿਤੇ ਨਾ ਕਿਤੇ ਇਹਨਾਂ ਦੇ ਭਲੇ ਦੀ ਗੱਲ ਹੋਵੇਗੀ। ਆਹ ਤਸਵੀਰਾਂ ਵੇਖੋ ਔਰ ਦੱਸ ਦਈਏ ਕਿ 35 ਤੋਂ ਜ਼ਿਆਦਾ ਬੰਦੇ ਇਹ ਨੇ ਤੇ ਦੋ ਛੋਟੇ ਛੋਟੇ ਬੱਚੇ ਨੇ। ਤਾਂ ਹੁਣ ਇਹਨਾਂ ਨੂੰ ਥਾਣੇਦਾਰ ਸਾਹਿਬ ਦਾ ਦਬਕਾ ਲੱਗ ਰਿਹਾ ਜਾਂ ਸਮਝਾਉਣ ਦਾ ਤਰੀਕਾ ਲੱਗ ਰਿਹਾ? ਹੁਣ ਅਸੀਂ ਤਾਂ ਦੋਨਾਂ ਦੇ ਵਿੱਚੋਂ ਇੱਕ ਚੀਜ਼ ਜ਼ਰੂਰ ਚੁਣਾਂਗੇ ਕਿ ਦਬਕਾ ਸਹੀ ਹੈ ਜਾਂ ਸਮਝਾਉਣਾ ਸਹੀ ਆ। ਆ ਕਿਵੇਂ ਥਾਣੇਦਾਰ ਸਾਹਿਬ ਇਹਨਾਂ ਨੂੰ ਸਮਝਾ ਰਹੇ ਆ, ਇਹਦੇ ਬਾਰੇ ਜਾਣਕਾਰੀ ਤੁਹਾਡੇ ਤੱਕ ਅਸੀਂ ਪਹੁੰਚਾ ਰਹੇ ਹਾਂ। ਤੁਸੀਂ ਇਹ ਜਾਣਕਾਰੀ ਜਿਹੜੀ ਆ, ਇਹ ਪੂਰੀ ਸੁਣਨੀ ਆ। ਤੁਹਾਨੂੰ ਦੱਸ ਦਈਏ ਕਿ ਜਿਵੇਂ ਥਾਣੇਦਾਰ ਸਾਹਿਬ ਨੇ ਬੜੇ ਤਰੀਕੇ ਨਾਲ ਇਹਨਾਂ ਨੂੰ ਸਮਝਾਇਆ ਔਰ ਇਹਨਾਂ ਨੂੰ ਇਹ ਵੀ ਕਹਿ ਦਿੱਤਾ ਕਿ ਅੱਗੇ ਤੋਂ ਲੈ ਕੇ ਤੁਹਾਡੀ ਹੁਸ਼ਿਆਰਪੁਰ ਦੇ ਵਿੱਚ ਇਸ ਤਰ੍ਹਾਂ ਇਹਨਾਂ ਗੱਡੀਆਂ ਦੀ ਐਂਟਰੀ ਬੰਦ ਹੈ। ਜਿੰਨਾ ਸਮਾਂ ਅਸੀਂ ਡਿਊਟੀ ਕਰਦੇ ਰਹਾਂਗੇ, ਜਿੰਨਾ ਸਮਾਂ ਐਸਐਸਪੀ ਸਾਹਿਬ ਸਾਨੂੰ ਐਵੇਂ ਗਾਈਡ ਕਰਦੇ ਰਹਿਣਗੇ, ਤਾਂ ਇਸ ਗੱਡੀਆਂ ਦੀ ਐਂਟਰੀ ਜਿਹੜੀ ਹੈ ਹੁਸ਼ਿਆਰਪੁਰ ਦੇ ਵਿੱਚ ਬਿਲਕੁਲ ਬੰਦ ਹੈ। ਇਹ ਗੱਡੀਆਂ ਹੁਸ਼ਿਆਰਪੁਰ ਦੇ ਵਿੱਚ ਐਂਟਰ ਨਹੀਂ ਹੋ ਸਕਣਗੀਆਂ, ਕਿਉਂਕਿ ਇਹ ਗੱਡੀਆਂ ਜਿਹੜੀਆਂ ਕਾਨੂੰਨ ਦੇ ਅਦਾਰੇ ਦੇ ਅੰਦਰ ਨਹੀਂ ਚੱਲਦੀਆਂ, ਇਹ ਗੱਡੀਆਂ ਕਾਨੂੰਨ ਤੋੜਦੀਆਂ ਨੇ। ਔਰ ਆਹ ਤਸਵੀਰਾਂ ਵੇਖੋ ਔਰ ਪੂਰੀ ਗੱਲਬਾਤ ਤੁਸੀਂ ਆਈਓ ਸਾਹਿਬ ਤੋਂ ਸੁਣਨੀ ਹੈ, ਇੰਚਾਰਜ ਸਾਹਿਬ ਤੋਂ ਸੁਣਨੀ ਹੈ ਕਿ ਟ੍ਰੈਫਿਕ ਦੇ ਇੰਸਪੈਕਟਰ ਸਾਹਿਬ ਕੀ ਕਹਿਣਾ ਚਾਹੁੰਦੇ ਨੇ। ਪੂਰੀ ਗੱਲਬਾਤ ਸੁਣੋ ਔਰ ਵੀਡੀਓ ਦੇ ਕਮੈਂਟ ਜ਼ਰੂਰ ਕਰਿਓ ਔਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।
ਸੋ ਰਹੇ ਆ, ਛੋਟੇ ਛੋਟੇ ਬੱਚਿਆਂ ਨਾਲ ਬੈਠੇ ਰਹੋ। ਆਹ ਦੇਖੋ ਜੀ, ਆਹ ਦੇਖੋ, ਇਹ ਛੋਟਾ ਜਿਹਾ ਬੱਚਾ ਹੈ, ਜਿਹਨੇ ਅਜੇ ਦੁਨੀਆ ਵੀ ਨਹੀਂ ਦੇਖੀ, ਇਹਨੂੰ ਦੁਨੀਆ ਬਾਰੇ ਕੋਈ ਪਤਾ ਨਹੀਂ ਹੈਗਾ। ਇੱਕ ਉਹ ਛੋਟਾ ਜਿਹਾ ਬੱਚਾ ਹੈ। ਮੈਂ ਇਸ ਚੀਜ਼ ਤੋਂ ਹੈਰਾਨ ਹਾਂ, ਜੇ ਪੰਜਾਬ ਪੁਲਿਸ ਨੂੰ ਇਹਨਾਂ ਦੀ ਇੰਨੀ ਪਰਵਾਹ ਆ, ਇਹਨਾਂ ਨੂੰ ਖੁਦ ਆਪਣੀ ਪਰਵਾਹ ਕਿਉਂ ਨਹੀਂ ਹੈਗੀ? ਤੁਸੀਂ ਧਾਰਮਿਕ ਸਥਾਨ ਤੇ, ਇੱਕ ਮਿੰਟ ਜੀ, ਹੈਲੋ, ਤੁਸੀਂ ਮੱਥਾ ਟੇਕਣ ਜਾ ਰਹੇ ਹੋ, ਪਰਮਾਤਮਾ ਤੁਹਾਡੀ ਮਨੋਕਾਮਨਾ ਪੂਰੀ ਕਰੇ, ਪਰ ਤੁਸੀਂ ਭਾਰ ਢੋਣ ਵਾਲੀ ਗੱਡੀ ਦੇ ਵਿੱਚ ਸਵਾਰੀ ਨਹੀਂ ਬਿਠਾ ਸਕਦੇ, ਠੀਕ ਹੈ? ਅਗਰ ਖੁਦਾ ਨਾ ਖਾਸਤਾ ਕੋਈ 19 21 ਕੋਈ ਇਹੋ ਜਿਹੀ ਗੱਲਬਾਤ ਹੋ ਜਾਂਦੀ ਹੈ, ਫਿਰ ਤੁਸੀਂ ਕਹਿਣਾ ਜੀ ਹੁਸ਼ਿਆਰਪੁਰ ਪੁਲਿਸ ਕੀ ਕਰਦੀ ਹੈ, ਹੁਸ਼ਿਆਰਪੁਰ ਪ੍ਰਸ਼ਾਸਨ ਕੀ ਕਰਦਾ ਹੈ। ਹੁਣ ਤੁਹਾਨੂੰ ਦੱਸਦੇ ਹਾਂ ਕਿ ਜਦੋਂ ਕੋਈ ਵਿਅਕਤੀ ਹੁਸ਼ਿਆਰਪੁਰ ਦੇ ਵਿੱਚੋਂ ਆ ਕੇ ਟ੍ਰੈਫਿਕ ਰੂਲਾਂ ਦੀ ਪਾਲਣਾ ਨਹੀਂ ਕਰਦਾ ਤੇ ਹੁਸ਼ਿਆਰਪੁਰ ਪੁਲਿਸ ਕੀ ਕਰਦੀ ਹੈ, ਉਹ ਤੁਹਾਨੂੰ ਦੱਸਦੇ ਹਾਂ। ਬੇਟਾ, ਆਪਣੇ ਕਾਗਜ਼ ਲੈ ਕੇ ਆਓ ਗੱਡੀ ਦੇ।
ਤੁਹਾਨੂੰ ਕਿਸੇ ਨੇ ਨਹੀਂ ਰੋਕਿਆ ਰਾਹ 'ਚ? ਰੋਕਿਆ, ਕੀ ਕਿਹਾ ਉਹਨੇ?
ਇੰਨਾ ਵਜਨ ਨਾ ਪਾਇਆ ਕਰੋ ਜੀ।
ਇੰਨਾ ਵਜਨ ਨਾ ਪਾਇਆ ਕਰੋ।
ਵੀ ਜਿੰਨਾ ਵੀ ਤੁਹਾਡੇ ਤੇ ਯਾਤਰੀ ਹੋ ਵੀ ਤੁਸੀਂ ਜਾ ਸਕਦੇ ਹੋ, ਐਕਟਿਵਾ ਨੂੰ ਮਾਫ ਕੀਤਾ ਹੈਗਾ।
ਬੇਟਾ, ਤੁਸੀਂ ਨਵੀਂ ਗੱਡੀ ਲਈ ਹੈ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਇਸ ਚੀਜ਼ ਦੀਆਂ। ਪਰ ਜੇ ਤੁਸੀਂ ਟ੍ਰੈਫਿਕ ਰੂਲਾਂ ਦੀ ਪਾਲਣਾ ਨਹੀਂ ਕਰੋਗੇ, ਇਹ ਜਿਹੜੇ ਗਿਫਟ ਹੈ ਇਹ ਤੁਹਾਨੂੰ ਮਿਲਦੇ ਰਹਿਣਗੇ, ਠੀਕ ਹੈ? ਜਿਹੜਾ ਤੁਸੀਂ ਸਨਰੂਫ ਕਰ ਰਹੇ ਹੋ, ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਪੰਜਾਬ ਵਾਸੀਆਂ ਨੂੰ ਬੜੇ ਅਦਬ ਤੇ ਸਤਿਕਾਰ ਨਾਲ ਬੇਨਤੀ ਕਰਨੀ ਚਾਹਾਂਗਾ ਕਿ ਕੋਈ ਵੀ ਵਿਅਕਤੀ ਸਨਰੂਫ ਨਾ ਕਰੇ, ਕਿਉਂਕਿ ਅਸੀਂ ਕੱਲ੍ਹ ਹੀ ਅਜੇ ਚਾਈਨਾ ਡੋਰ, ਇੱਕ ਪਤੰਗ ਆ ਕੇ ਸੜਕ ਦੇ ਵਿੱਚ ਗਿਰ ਗਈ ਸੀ। ਉਹ ਜਦੋਂ ਪਤੰਗ ਆਪਾਂ ਫੜੀ ਤੇ ਚਾਈਨਾ ਡੋਰ ਸੀ ਉਹਦੇ ਨਾਲ, ਅਗਰ ਉਹ ਕਿਸੇ ਵੀ ਵਿਅਕਤੀ ਦੇ ਗਲ ਵਿੱਚ ਫਿਰ ਜਾਂਦੀ ਹੈ ਤੇ ਬਹੁਤ ਘਾਤਕ ਸਿੱਧ ਹੋਊਗੀ, ਇਹਦੇ ਨਾਲ ਮੌਤ ਵੀ ਹੋ ਸਕਦੀ ਹੈ। ਇੱਕ ਦਿਨ ਆਪਾਂ ਹੁਸ਼ਿਆਰਪੁਰ ਦੇ ਵਿੱਚ ਹੀ ਦੇਖੇ ਸੀ ਦੋ ਛੋਟੇ ਛੋਟੇ ਬੱਚੇ, ਇੱਕ ਬੇਟੀ ਸੀ, ਇੱਕ ਬੇਟਾ ਸੀ, ਉਹ ਵੀ ਸਨਰੂਫ ਉੱਪਰ ਜਿਹੜਾ ਕਿ ਗਰਦਨਾਂ ਉਹਨੇ ਕੱਢੀਆਂ ਹੋਈਆਂ ਸੀ ਤੇ ਬੜਾ ਇੰਜੋਏ ਕਰ ਰਹੇ ਸੀਗੇ ਆਪਣੇ ਮਨੋਂ। ਪਰ ਇਹ ਇੰਜੋਏ ਨਹੀਂ ਹੈ, ਇਹ ਬੜਾ ਖਤਰਨਾਕ ਖੇਡ ਹੈ। ਮੈਂ ਸਾਰੇ ਪੇਰੈਂਟਸ ਨੂੰ ਬੇਨਤੀ ਕਰੂੰਗਾ ਕਿ ਪਲੀਜ਼ ਇਸ ਤਰ੍ਹਾਂ ਕਰਕੇ ਆਪਣੇ ਬੱਚਿਆਂ ਦੀ ਜਿਹੜੀ ਕੀਮਤੀ ਜਾਨ ਹੈ ਉਹਨੂੰ ਖਤਰੇ ਦੇ ਵਿੱਚ ਨਾ ਪਾਓ। ਇਹ ਸਰ ਤੁਹਾਡਾ ਗਿਫਟ ਹੈ, ਇਹਨੂੰ ਪਲੀਜ਼ ਸੰਭਾਲ ਕੇ ਰੱਖਣਾ ਤੇ ਅੱਗੇ ਤੋਂ ਤੁਸੀਂ ਇਸ ਤਰ੍ਹਾਂ ਨਹੀਂ ਕਰਨਾ। ਮੈਂ ਤੁਹਾਡੇ ਤੋਂ ਉਮੀਦ ਕਰਦਾ ਕਿ ਅੱਗੇ ਤੋਂ ਤੁਸੀਂ ਇਸ ਤਰ੍ਹਾਂ ਨਹੀਂ ਕਰੋਗੇ। ਬੋਲੋ ਸੌਰੀ। ਲਾ ਆ ਜਾਓ।
ਕਿਹੜੀ ਗੱਡੀ ਆ? ਮਹਿੰਦਰਾ? ਮਹਿੰਦਰਾ ਬਲੈਰੋ ਜੀ। ਭਗਤ ਜੀ, ਇੱਕ ਛੋਟਾ ਜਿਹਾ ਸਵਾਲ ਹੈ ਵੀ ਜਿੰਨਾ ਵੀ ਤੁਸੀਂ ਇਹ ਕੰਮ ਕਰ ਰਹੇ ਆ, ਜਿੰਨਾ ਵੀ ਹੁਸ਼ਿਆਰਪੁਰ ਦੀ ਟ੍ਰੈਫਿਕ ਨੂੰ ਈਜ਼ੀ ਕਰਨ ਲਈ ਜੋ ਵੀ ਉਪਰਾਲਾ ਕਰ ਰਹੇ ਆ, ਇਹਨਾਂ ਦੀ ਸ਼ੁਰੂਆਤ ਕਿੱਥੋਂ ਹੋ ਰਹੀ ਹੈ ਤੇ ਕਿਹਨਾਂ ਦੇ ਨਿਰਦੇਸ਼ਾਂ ਦੇ ਅਨੁਸਾਰ ਤੁਸੀਂ ਇਹ ਕੰਮ ਕਰ ਰਹੇ ਆ?
ਇਹ ਸਾਡੇ ਬਹੁਤ ਹੀ ਸਤਿਕਾਰਯੋਗ ਐਸਐਸਪੀ ਹੁਸ਼ਿਆਰਪੁਰ ਜੀ ਹੈ। ਉਹ ਜਿੱਦਾਂ ਸਾਨੂੰ ਸਮੇਂ-ਸਮੇਂ ਤੇ ਗਾਈਡਲਾਈਨ ਦਿੰਦੇ ਆ, ਅਸੀਂ ਉਹਨਾਂ ਦੇ ਹੁਕਮਾਂ ਮੁਤਾਬਕ ਜਿਹੜੀ ਇਹ ਡਿਊਟੀ ਕਰ ਰਹੇ ਆ। ਜਿਸ ਤਰ੍ਹਾਂ ਤੁਸੀਂ ਇਹ ਦੇਖਿਆ ਕਿ ਇਹ ਕਿਹੜੀ ਗੱਡੀ ਹੈ? ਬਲੈਰੋ। ਮਹਿੰਦਰਾ ਬਲੈਰੋ। ਇਹਦੇ ਵਿੱਚ ਇਹ ਧੂਰੀ ਤੋਂ ਆਏ ਆ, ਮੱਥਾ ਟੇਕਣ ਵਾਸਤੇ ਪਹਾੜੀ ਏਰੀਏ ਵਿੱਚ ਗਏ ਆ। ਔਰ ਦੇਖੋ, ਇਹਦੇ ਵਿੱਚ 35 ਲੋਕ ਜਿਹੜੇ ਆ ਉਹ ਗੱਡੀ ਦੇ ਵਿੱਚ ਬੈਠੇ ਆ, ਜਦ ਕਿ ਇਹ ਜਿਹੜੀ ਭਾਰ ਢੋਣ ਵਾਲੀ ਗੱਡੀ ਹੈ, ਇਹਦੇ ਵਿੱਚ ਇਸ ਤਰ੍ਹਾਂ ਇਹ ਡਬਲ ਡੈਕਰ ਕਰਕੇ ਗੱਡੀ ਨੂੰ, ਸਵਾਰੀਆਂ ਨੂੰ, ਸੰਗਤ ਨੂੰ ਨਹੀਂ ਬਿਠਾ ਸਕਦੇ। ਮੈਂ ਤੁਹਾਡੇ ਮਾਧਿਅਮ ਰਾਹੀਂ ਪੂਰੇ ਪੰਜਾਬ ਦੀ ਜਿਹੜੀ ਸੰਗਤ ਹੈ, ਪੰਜਾਬ ਦੇ ਲੋਕਾਂ ਨੂੰ ਬੜੇ ਅਦਬ ਤੇ ਸਤਿਕਾਰ ਨਾਲ ਬੇਨਤੀ ਕਰਨੀ ਚਾਹਾਂਗਾ ਕਿ ਆਪ ਜੀ ਜਦੋਂ ਵੀ ਕਿਸੇ ਧਾਰਮਿਕ ਸਥਾਨ ਤੇ ਨਤਮਸਤਕ ਹੋਣ ਵਾਸਤੇ ਜਾਂਦੇ ਹੋ ਤੇ ਪਲੀਜ਼ ਜਿਹੜੀਆਂ ਭਾਰ ਢੋਣ ਵਾਲੀਆਂ ਗੱਡੀਆਂ, ਉਹਨਾਂ ਦੇ ਵਿੱਚ ਨਾ ਜਾਓ। ਇਹਨਾਂ ਵਿੱਚ ਸਫ਼ਰ ਕਰਨਾ ਬਹੁਤ ਖਤਰਨਾਕ ਸਿੱਧ ਹੋ ਸਕਦਾ ਹੈ। ਅਗਰ ਮਾੜਾ ਜਿਹਾ ਵੀ ਕਿਤੇ ਜਿਗ ਜੈਗ ਡੋਲਦੀ ਹੈ ਗੱਡੀ ਤੇ ਕੋਈ ਵੀ ਜਿਹੜਾ ਵੱਡਾ ਹਾਦਸਾ ਵਾਪਰ ਸਕਦਾ ਹੈ। ਤੇ ਮੈਂ ਇਹ ਵੀ ਬੇਨਤੀ ਕਰਾਂਗਾ ਕਿ ਕੋਈ ਵੀ ਪੰਜਾਬ ਦਾ ਵਿਅਕਤੀ ਅਗਰ ਹੁਸ਼ਿਆਰਪੁਰ ਨੂੰ ਕ੍ਰਾਸ ਕਰਦਾ ਹੈ ਤੇ ਬੜਾ ਸੋਚ ਸਮਝ ਕੇ ਕ੍ਰਾਸ ਕਰੇ। ਅਸੀਂ ਕੋਈ ਵੀ ਗੱਡੀ ਇਹੋ ਜਿਹੀ ਜਿਹੜੀ ਹੈ ਹੁਸ਼ਿਆਰਪੁਰ ਦੇ ਵਿੱਚੋਂ ਨਾ ਆਉਣ ਦੇਣੀ ਹੈ, ਨਾ ਜਾਣ ਦੇਣੀ ਹੈ। ਅਸੀਂ ਸਪੈਸ਼ਲ ਇੱਥੇ ਇੱਕ ਟਾਸਕ ਰੱਖਿਆ ਵੀ ਕੋਈ ਵੀ ਗੱਡੀ ਜਿਹੜੀ ਹੁਸ਼ਿਆਰਪੁਰ ਦੇ ਵਿੱਚ ਇਦਾਂ ਨਹੀਂ ਐਂਟਰ ਹੋ ਸਕਦੀ ਤੇ ਨਾ ਹੀ ਆ ਸਕਦੀ ਹੈ, ਨਾ ਹੀ ਜਾ ਸਕਦੀ ਹੈ। ਔਰ ਜਿਹੜੀ ਗੱਡੀ ਅਸੀਂ ਇਦਾਂ ਫੜਾਂਗੇ, ਉੱਤੇ ਬਿਲਕੁਲ ਜੋ ਕਾਨੂੰਨੀ ਕਾਰਵਾਈ ਬਣਦੀ ਹੈ, ਉਹ ਅਸੀਂ ਕਰਾਂਗੇ। ਆ ਲਓ ਜੀ, ਇਹ ਤੁਹਾਡਾ ਗਿਫਟ ਹੈ ਧੂਰੀ ਵਾਲਿਓ, ਇਹ ਤੁਹਾਡਾ ਗਿਫਟ ਹੈ। ਤੇ ਜਦੋਂ ਤੁਸੀਂ ਦੁਬਾਰੇ ਹੁਸ਼ਿਆਰਪੁਰ ਆਉਣਾ ਹੈ ਤੇ ਪਲੀਜ਼ ਇਦਾਂ ਨਹੀਂ ਕਰਨਾ, ਠੀਕ ਹੈ ਜੀ? ਤੁਹਾਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਰਿਹਾ? ਬੋਲੋ। ਹਾਂ, ਇਹਨੂੰ ਬੇਟਾ ਸੰਭਾਲ ਕੇ ਰੱਖਣਾ। ਜਦੋਂ ਦੂਜੇ ਵਾਰੀ ਫੇਰ ਕਦੇ ਹੁਸ਼ਿਆਰਪੁਰ ਆਉਣ ਦਾ ਮੌਕਾ ਮਿਲੇ, ਇਹਨੂੰ ਜ਼ਰੂਰ ਦੇਖਣਾ। Thank you.